ਕੰਗਨਾ ਦੀ ਐਮਰਜੈਂਸੀ
ਮੈਂ ਤਾਂ ਕਿਹੜੀ ਹੈ?
ਐਮਰਜੈਂਸੀ ਰਿਲੀਜ਼ ਕਰਨ ਜਾ ਰਹੇ ਹੋ।
ਨੂੰ ਸਤਾਰਾਂ ਜਨਵਰੀ ਨੂੰ
ਇਹ ਦੇਖੋ, ਅ, ਕੰਗਨਾ ਰਣੌਤ ਭਾਜਪਾ ਦੇ ਦਿਲ ਦਾ ਟੁਕੜਾ ਨੇ, ਠੀਕ ਆ ਜੀ। ਇੱਕ ਤਾਂ ਟੁਕੜਾ ਟੁਕੜਾ ਗਏ ਗਏ, ਦਿਲ ਦਾ ਟੁਕੜਾ ਭਾਜਪਾ ਦਾ। ਹੁਣ ਉਹਨਾਂ ਨੂੰ ਹੀ ਮੂਵੀ ਨੂੰ, ਐਮਰਜੈਂਸੀ ਨੂੰ ਜੇ ਸੈਂਸਰ ਬੋਰਡ ਕੌਣ ਅਪਾਇੰਟ ਕਰਦਾ? ਭਾਜਪਾ ਦੀ ਕੇਂਦਰ ਦੀ ਸਰਕਾਰ। ਮਗਰ ਜੇ ਉਹ ਸੈਂਸਰ ਬੋਰਡ ਨੇ ਪੰਜਾਬੀਆਂ ਨੂੰ, ਪੰਜਾਬ ਨੂੰ, ਗੁਰਸਿੱਖਾਂ ਨੂੰ ਔਰ ਸੰਤਾਂ ਨੂੰ ਕਿਸੇ ਵੀ ਗਲਤ ਤਰੀਕੇ ਨਾਲ ਜੇ ਪੇਸ਼ ਕੀਤਾ ਤੇ ਪੰਜਾਬ ਦੇ ਹਾਲਾਤ ਵਿਗਾੜਨ ਵਾਸਤੇ, ਦੇਸ਼ ਦੇ ਹਾਲਾਤ ਵਿਗਾੜਨ ਵਾਸਤੇ ਸੈਂਸਰ ਬੋਰਡ ਤੇ ਸਰਕਾਰ ਜ਼ਿੰਮੇਵਾਰ ਹੋਊਗੀ ਜਿਹੜੀ ਇਹ ਜੀ ਮਨਜ਼ੂਰੀ ਦੇਵੇ। ਕੰਗਨਾ ਰਣੌਤ ਕਿੰਨੇ ਕੁ ਸਿਆਣੇ ਨੇ ਤੇ ਕਿੰਨੇ ਕੁ ਨਹੀਂ ਹੈ, ਇਸ ਗੱਲ ਦੀ ਟਿੱਪਣੀ ਤਾਂ ਬੜੀ ਵਾਰੀ ਪਹਿਲਾਂ ਵੀ ਹੋ ਗਈ ਹੈ, ਚਰਚਾ ਵੀ ਹੋ ਗਈ ਹੈ। So to expect anything sensible ਜਾਂ ਕੋਈ ਸਿਆਣੀ ਗੱਲ ਉਹਨਾਂ ਤੋਂ, ਉਹ ਇਸ ਜਨਮ 'ਚ ਤਾਂ ਨਹੀਂ ਹੋਣੀ, ਅਗਲੇ 'ਚ ਹੋ ਜਾਏ। ਮੈਂ
ਉਹ ਕਹਿੰਦੇ ਮੇਰਾ ਸਾਰਾ ਪੈਸਾ ਇਸ ਫਿਲਮ ਤੇ, ਮੇਰੀ ਜਿੰਨੀ ਕਮਾਈ ਸੀ, ਇੱਕ ਜਿਹੜੀ ਘਰੇਲੂ ਕਮਾਈ, ਜਿੰਨੀ ਵੀ ਕਮਾਈ, ਮੈਂ ਸਾਰੀ ਇਸ ਫਿਲਮ ਤੇ ਲਗਾ ਦਿੱਤੀ ਹੈ।
ਉਹ ਠੀਕ ਆ ਜੀ, ਸਾਰੀ ਲਾ ਦੇਣ, ਉਹਨਾਂ ਨੂੰ ਹੋਰ ਦੇ ਦੇਣਗੇ, ਸਰਕਾਰ ਉਹਨਾਂ ਦੀ ਆ। ਮਗਰ ਕੀ ਕਿਸੇ ਨੂੰ ਇਹ ਅਧਿਕਾਰ ਹੈ, ਜਿਹੜੀ ਸਭ ਤੋਂ ਪੇਟਰੀਆਟਿਕ ਕੌਮ ਹੋਵੇ, ਜਿਹਨੇ ਦੇਸ਼ ਵਾਸਤੇ ਸਭ ਤੋਂ ਵੱਧ ਕੁਰਬਾਨੀ ਦਿੱਤੀ ਹੋਵੇ, ਇੱਕ ਜੰਗ 'ਚ ਨਹੀਂ ਹਰ ਜੰਗ 'ਚ ਹੀ, ਆ ਗਲਵਾਨ ਲਾਸਟ ਕਲੈਸ਼ਿਸ ਨੇ ਤੇ ਦੇਸ਼ ਦੇ ਅਨਾਜ ਦੇ ਭੰਡਾਰ 'ਚ ਸਭ ਤੋਂ ਵੱਧ ਯੋਗਦਾਨ ਦਾ ਹੋਵੇ, ਕਿਸੇ ਨੂੰ ਕੀ ਅਧਿਕਾਰ ਹੈ? ਐਮਪੀ ਕਈ ਬਣਨੇ ਆ, ਕਈ ਲੱਥ ਜਾਣੇ ਆ, ਕਈ ਆਉਣੇ ਆ, ਕਈ ਚਲੇ ਜਾਣੇ, ਕੀ ਉਹਦੇ ਕੋਲ ਅਧਿਕਾਰ ਹੈ ਕਿ ਤੁਸੀਂ ਉਹਨਾਂ ਨੂੰ ਮਾੜੇ ਤਰੀਕੇ ਨਾਲ ਉਸ ਕੌਮ ਨੂੰ ਜਾਂ ਉਹ ਪੰਜਾਬੀ ਭਾਈਚਾਰੇ ਨੂੰ ਗਲਤ ਤਰੀਕੇ ਨਾਲ ਆਪਦੀ ਫਿਲਮ 'ਚ ਪੇਸ਼ ਕਰੋ ਪਰ ਪੈਸੇ ਬਣਾਉਣ ਲਈ? ਔਰ ਇਹ ਤਾਂ ਬੜਾ ਅਫਸੋਸ ਦੀ ਗੱਲ ਹੈ, ਆਪਦੀ ਭਾਵਨਾ ਆਲਰੇਡੀ ਦੱਸ ਰਹੇ ਆ ਕਿ ਉਹਨਾਂ ਨੂੰ ਪੈਸਾ ਜ਼ਿਆਦਾ ਜ਼ਰੂਰੀ ਆ ਔਰ ਪੰਜਾਬ 'ਚ ਜਾਂ ਦੇਸ਼ 'ਚ ਸ਼ਾਂਤੀ ਬਣੀ ਰਵੇ ਨਾ ਰਵੇ ਇਹਦਾ ਕੋਈ ਨਹੀਂ, ਲੋਕਾਂ ਦੀਆਂ ਭਾਵਨਾਵਾਂ ਤੋਂ ਉਹਨਾਂ ਨੂੰ ਕੋਈ ਚਿੰਤਾ ਨਹੀਂ।
ਕਹਿੰਦੇ
ਕੱਲ੍ਹ ਇੱਕ ਫੋਟੋ ਵਾਇਰਲ ਹੋ ਰਹੀ ਹੈ ਕੱਲ੍ਹ ਦੀ।
ਇਸ ਦੇ ਵਿੱਚ ਕੱਟ ਸੀ, ਉਹਨਾਂ ਨੂੰ ਡਿਲੀਟ ਕੀਤਾ ਗਿਆ ਔਰ ਕਹਿੰਦੇ ਹੁਣ ਕੁਝ ਇਹੋ ਜਿਹਾ ਨਹੀਂ ਹੈ ਕਿ ਕਿਸੇ ਦੀ ਭਾਵਨਿਕ ਧਾਰਨਾ।
ਚਲੋ ਜੇ ਦੇਖੋ, ਮੈਂ I haven't seen it, I hope ਜੋ ਤੁਸੀਂ ਗੱਲ ਕਹਿ ਰਹੇ ਹੋ ਠੀਕ ਹੈ, ਮਗਰ Kangana Ranaut itself is a controversy. ਮਤਲਬ ਸਭ ਤੋਂ ਮੈਂ ਕਹਿ ਸਕਦਾ ਭਾਜਪਾ ਦਾ ਜੋ ਨਜ਼ਦੀਕੀ ਜਾਂ ਉਹਨਾਂ ਦੇ ਜਿਹੜੀ ਉਹਨਾਂ ਦੇ ਉਹਨਾਂ ਦੇ ਸਭ ਤੋਂ ਚਹੇਤੇ ਐਮਪੀ ਨੇ, ਉਹ ਆਪ ਇੱਕ ਕੰਟਰੋਵਰਸ਼ਲ ਕੰਟਰੋਵਰਸ਼ਲ ਨੇ ਜੀ।
ਇੱਕ ਫੋਟੋ ਬਹੁਤ ਕੱਲ੍ਹ ਦੀ ਵਾਇਰਲ ਹੋ ਰਹੀ ਆ, ਗਾਰਡ ਆਫ ਆਨਰ ਮਿਲਦਾ ਸੀਐਮ ਨੂੰ, ਪਹਿਲੀ ਵਾਰ ਇਹ ਹੋਇਆ ਕਿ ਹੋਰ ਵਿਅਕਤੀ ਵੀ ਜਿਹੜਾ ਮੌਜੂਦ ਹੈ।
ਬਦਕਿਸਮਤੀ ਆ ਜੀ। I think ਦੇਖੋ, ਇੱਕ ਫਿਕਸਡ ਮੈਚ ਭਾਜਪਾ ਦਾ ਤੇ ਭਗਵੰਤ ਮਾਨ ਦਾ ਕਿਸ ਤਰੀਕੇ ਨਾਲ ਚੱਲ ਰਿਹਾ, ਉਹ ਵੀ ਸਾਹਮਣੇ ਨਹੀਂ ਆ ਰਿਹਾ, ਕਿਉਂਕਿ ਗਾਰਡ ਆਫ ਆਨਰ, ਦੇਖੋ, ਇਹ ਕਨਸਟੀਟਿਊਸ਼ਨਲ ਪੋਸਟ ਤੇ ਬੰਦਾ ਬੈਠਿਆ, ਮੁੱਖ ਮੰਤਰੀ ਦੀ ਕੁਰਸੀ ਤੇ ਬੈਠਿਆ। ਤੁਸੀਂ ਤੁਹਾਡੀ ਸਾਰਿਆਂ ਦੀ, ਕਈਆਂ ਦੀ ਪੈਂਤੀ, ਚਾਲੀ, ਪੰਜਾਹ ਸਾਲ ਦੀ ਉਮਰ ਦੇ, ਤੁਸੀਂ ਜਿੰਨੇ ਮਾਈਕ ਫੜ ਕੇ ਬੈਠੇ ਹੋ, ਤੁਸੀਂ ਮੈਨੂੰ ਦੱਸ ਦਿਓ, ਤੁਸੀਂ ਕਦੇ ਇਹੋ ਜਿਹੀ ਤਸਵੀਰ ਵੇਖੀ ਆ ਕਿ ਮੁੱਖ ਮੰਤਰੀ, ਗਾਰਡ ਆਫ ਆਨਰ ਮੁੱਖ ਮੰਤਰੀ ਦਾ ਹੋਵੇ ਤੇ ਨਾਲ ਇੱਕ ਦੂਜੇ ਸੂਬੇ ਦਾ ਐਮਐਲਏ ਨਾਲ ਖੜੋ ਕੇ ਇਸ ਤਰ੍ਹਾਂ ਸਲੂਟ ਮਾਰੀ ਜਾ ਰਿਹਾ? ਕੀ ਤੁਸੀਂ ਵੇਖੀ ਆ? Answer is no. So it reflects very poorly on Bhagwant Mann ਕਿ ਐਡਾ ਨਿਕੰਮਾ, ਮਤਲਬ ਐਡਾ ਗਿਆ ਗੁਜਰਾ। ਔਰ ਮੈਨੂੰ ਅਫਸੋਸ ਇਸ ਗੱਲ ਦਾ ਹੈ ਕਿ how is the governor not taking notice? ਕਿਉਂਕਿ ਇਹ ਪਿਛਲੀ ਵਾਰੀ ਮੈਂ ਇੱਕ ਟਵੀਟ ਕੀਤੀ ਸੀ, ਜਦੋਂ ਮੈਂ ਸਾਰੇ ਅਫਸਰਾਂ ਸਾਹਿਬਾਨਾਂ ਦਾ ਦੱਸਿਆ ਕਿਹੜਾ ਕਿਹੜਾ ਕਮਿਸ਼ਨਰ, ਕਿਹੜਾ ਕਿਹੜਾ ਐਸਐਸਪੀ ਦਿੱਲੀ ਗਏ ਮੀਟਿੰਗ 'ਚ, ਰਿਪੋਰਟ ਕੀਤਾ ਦਿੱਲੀ ਜਾ ਕੇ। ਕਿਹਨੂੰ? ਇੱਕ ਐਮਐਲਏ ਨੂੰ। ਕੇਜਰੀਵਾਲ ਦਿੱਲੀ ਦਾ ਚੀਫ ਮਿਨਿਸਟਰ ਵੀ ਨਹੀਂ ਸੀ ਉਸ ਵੇਲੇ, ਆ ਹੁਣ ਦੀ ਗੱਲ ਹੈ। ਸੋ ਇੱਕ ਐਮਐਲਏ ਨੂੰ ਜਿਹੜੀ ਓਥ ਆਫ ਸੀਕ੍ਰੇਸੀ ਆ, ਉਹਦੀ ਧੱਜੀਆਂ ਉਡਾਈਆਂ ਜਾ ਰਹੀਆਂ, ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਔਰ ਗਵਰਨਰ ਸਾਹਿਬ ਚੁੱਪ ਨੇ। ਤੇ ਮੈਂ ਤਾਂ ਫਿਰ ਮਿਲੀ ਭੁਗਤੀ ਕਹੂੰਗਾ ਜੀ ਭਾਜਪਾ ਦੀ ਤੇ ਆਮ ਆਦਮੀ ਪਾਰਟੀ ਦੀ। ਔਰ ਪੰਜਾਬ ਦੇ ਲੋਕੀ ਬੜੇ ਅਣਖੀਲੇ ਨੇ, ਗੈਰਤਮੰਦ ਲੋਕ ਨੇ, ਉਹਨਾਂ ਨੇ ਇਹੋ ਜਿਹੀ ਗੱਲ ਬਰਦਾਸ਼ਤ ਨਹੀਂ ਕਰਨੀ। ਸੈਲਫ ਰਿਸਪੈਕਟ ਔਰ ਪੰਜਾਬ ਵੀ ਇਸ ਤਰੀਕੇ ਨਾਲ ਤੁਸੀਂ ਪੰਜਾਬੀਆਂ ਨੂੰ, ਉਹਨਾਂ ਦੀਆਂ ਇੱਜ਼ਤ ਨੂੰ, ਭਾਵਨਾਵਾਂ ਨੂੰ, ਉਹਨਾਂ ਦੀ ਵੋਟ ਦਾ ਇਸ ਕਿਸਮ ਦੇ ਨਾਲ ਜੇ ਤੁਸੀਂ ਸਰਕਾਰਾਂ ਰੋਲਣ ਦੀਆਂ ਕੋਸ਼ਿਸ਼ ਕਰਨੀਆਂ, ਪੰਜਾਬੀ ਮੂੰਹ ਤੋੜਵਾ ਜਵਾਬ ਦੇਣਗੇ। ਔਰ ਮੈਂ ਚਾਹੂੰਗਾ ਆ ਵਿਧਾਨ ਸਭਾ 'ਚ ਹੀ ਦੇਣ ਬਾਈ ਇਲੈਕਸ਼ਨ।
ਜੀ ਮਜੀਠੀਆ ਸਾਹਿਬ, ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਪਾਰਟੀ ਦੇ ਵਿੱਚ ਇੱਕ ਵੱਡੀ ਲਹਿਰ ਚਲਦੀ ਨਜ਼ਰ ਆਈ ਹੈ।
ਇੱਕ ਚਰਨਜੀਤ ਚੰਨੀ ਦੀ।
ਕਈ ਅਸਤੀਫੇ ਵੀ ਹੋ ਗਏ, ਕਹਿੰਦੇ ਜੇ ਉਹਨਾਂ ਦਾ ਅਸਤੀਫਾ ਮਨਜ਼ੂਰ ਕਰਦੇ ਹੋ ਤੇ ਫਿਰ ਸਾਡਾ ਵੀ ਨਾਲ ਹੀ ਮਨਜ਼ੂਰ ਕਰੋ। ਕਿਸ ਤਰ੍ਹਾਂ ਦੇਖਦੇ ਹੋ ਕਿ ਵਰਕਿੰਗ ਕਮੇਟੀ 'ਚ ਵੱਡਾ ਇਸ ਦੇ ਉੱਪਰ ਮੰਥਨ ਹੋਇਆ ਜੀ?
ਦੇਖੋ, ਪਾਰਟੀ ਨੇ ਨਾ ਜੀ ਅੰਦਰ ਭੁੰਦੜ ਸਾਹਿਬ ਨੇ ਆਪਦਾ ਵਿਚਾਰ ਰੱਖਤੇ ਆ, ਸੋ ਮੇਰੇ ਲਈ ਇਹ ਠੀਕ ਨਹੀਂ ਕਿ ਮੈਂ ਉਸ ਤੋਂ ਬਾਅਦ ਕੋਈ ਟਿੱਪਣੀ ਕਰਾਂ। ਸਾਰਿਆਂ ਨੇ ਆਪਦੀ ਆਪਦੀ ਭਾਵਨਾਵਾਂ ਵਿਅਕਤ ਕੀਤੀਆਂ ਨੇ ਔਰ ਮੈਂ ਸਮਝਦਾ ਹਾਂ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਬੜੀ ਦਰਿਆਦਿਲੀ ਵਿਖਾਈ ਆ। ਉਹਨਾਂ ਨੇ ਆਪ ਦਾ ਇੱਕ ਫੈਸਲਾ ਸੁਣਾਇਆ ਨਿਮਾਣੇ ਸਿੱਖ ਵਜੋਂ ਔਰ ਉਹਨਾਂ ਦੀ ਜੋ ਉਹਨਾਂ ਦੀ ਕਾਰਗੁਜ਼ਾਰੀ ਹੈ, ਚਾਹੇ ਦਰਿਆ ਦਿਲੀ ਆ, ਔਰ ਉਹਨਾਂ ਨੇ ਜੋ ਹਲੀਮੀ ਵਿਖਾਈ ਹੈ, ਉਹਦਾ ਸਾਰਿਆਂ ਨੇ ਆਪਦੀ ਆਪਦੀ ਉਹਦੇ ਬਾਰੇ ਭਾਵਨਾ ਵਿਅਕਤ ਕੀਤੀ ਹੈ। ਹੁਣ ਪਾਰਟੀ ਇਹਦੇ ਬਾਰੇ ਕੀ ਫਾਈਨਲ ਫੈਸਲਾ ਲੈਂਦੀ ਹੈ, ਭੂੰਦੜ ਸਾਹਿਬ ਇਹ ਤੋਂ ਬਿਹਤਰ ਦੱਸ ਸਕਦੇ। ਉਹ ਤੋਂ ਜੋ ਸਮਾਂ ਆਊਗਾ, ਉਹ ਤੋਂ ਬਾਅਦ I will clarify.
ਜਿਵੇਂ ਚਰਨਜੀਤ
ਮਜੀਠੀਆ ਸਾਹਿਬ, ਚਰਨਜੀਤ ਚੰਨੀ ਨੂੰ ਨੋਟਿਸ ਜਾਰੀ ਕੀਤਾ ਗਿਆ ਮਹਿਲਾ ਆਯੋਗ ਦੇ ਵੱਲੋਂ ਉਹਨਾਂ ਦੀ ਇੱਕ ਟਿੱਪਣੀ ਨੂੰ ਲੈ ਕੇ।
ਮਹਾ ਮਹਾ ਬੇਵਕੂਫ ਬੰਦਾ ਜੀ। ਉਹ ਮੁੱਖ ਮੰਤਰੀ ਬਣ ਜਾਂਦਾ ਗਲਤੀ ਨਾਲ ਤਾਂ ਉਹਦਾ ਇਹ ਮਤਲਬ ਨਹੀਂ ਕਿ ਉਹਦੇ ਕੋਲ ਕੋਈ ਲਾਇਸੈਂਸ ਮਿਲ ਜਾਂਦਾ। ਦੇਖੋ, ਔਰ ਮੈਨੂੰ ਔਰ ਰਾਜਾ ਵੜਿੰਗ ਸਾਹਿਬ ਨੂੰ, I think as P P C C president, not only as P P C C president, ਇਹ ਬੜੀ ਸ਼ਰਮ ਦੀ ਗੱਲ ਹੈ ਦੈਟ ਉਹਨਾਂ ਦੇ ਧਰਮ ਪਤਨੀ ਸਾਡੇ ਸਤਿਕਾਰਯੋਗ ਭੈਣ ਜੀ ਅੰਮ੍ਰਿਤਾ ਵੜਿੰਗ ਜੀ ਉੱਥੇ ਸਾਹਮਣੇ ਖਲੋਤੇ ਆ। ਮੈਂ ਹੈਰਾਨ ਹੋ ਗਿਆ ਕਿ how these Congress leaders were laughing. ਮਤਲਬ you are making fun, ਇੱਕ ਧੀ ਭੈਣ ਦਾ ਮਜ਼ਾਕ ਉਡਾਇਆ ਜਾ ਰਿਹਾ। ਪਹਿਲਾਂ ਤਾਂ ਅੰਮ੍ਰਿਤਾ ਵੜਿੰਗ ਜੀ ਨੂੰ ਹੀ ਉਹਨੂੰ ਇੱਕ ਕੱਸ ਕੇ ਚਪੇੜ ਲਾਉਣੀ ਚਾਹੀਦੀ ਸੀ ਕਿ how dare you portray women, ਧੀਆਂ ਭੈਣਾਂ ਦਾ ਇਸ ਤਰੀਕੇ ਨਾਲ ਤੁਸੀਂ ਉਹਨਾਂ ਨੂੰ ਪੋਰਟਰੇ ਕਰੋ। ਮਤਲਬ ਇਹ ਆਰ there sum object? ਔਰ ਚੰਨੀ ਸਾਹਿਬ ਤੋਂ ਤੋਂ ਬਿਹਤਰ ਕੋਈ ਸੋਚ ਰੱਖਣੀ, ਜਿਹਤੇ ਮੀਟੂ ਦੇ ਐਲੀਗੇਸ਼ਨ ਹੋਣ, ਜਿਹਦੇ ਤੇ ਧੀਆਂ ਭੈਣਾਂ ਨਾਲ ਬਦਸਲੂਕੀ ਕਰਨ ਦੀਆਂ ਫੋਟੋਆਂ ਸਾਹਮਣੇ ਆਈਆਂ ਹੋਣ, ਮਤਲਬ ਉਹ ਮੁੜ ਕੇ ਉਹ ਕਹਿਣੇ ਤਾਂ ਮੇਰੀ ਬੇਟੀ ਸਮਾਨ ਸੀ, ਕਿ ਤੁਸੀਂ ਕਿਸੇ ਦੀ ਬੇਟੀ ਦੇ ਮਗਰ ਇਸ ਤਰ੍ਹਾਂ ਹੱਥ ਰੱਖਦੇ ਕਿਸੇ ਨੂੰ ਤੁਸੀਂ ਰੱਖੋਗੇ ਜੀ? ਸੋ ਮਤਲਬ ਇਹ ਬੰਦੇ ਦਾ ਕਿਰਦਾਰ ਕਿਹੋ ਜਿਹਾ ਹੈ, ਇਹਦੇ ਚ ਬਾਰੇ ਬੜੀ ਚਰਚਾ ਹੋਈ ਹੈ। ਮਗਰ ਅਫਸੋਸ ਇਸ ਗੱਲ ਦਾ ਕਿ ਕਾਂਗਰਸ ਪਾਰਟੀ, ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਸਾਹਿਬ ਔਰ ਇਹਨਾਂ ਦੀ ਕਾਂਗਰਸ ਲੀਡਰਸ਼ਿਪ ਕੀ ਚੰਨੀ ਸਾਹਿਬ ਦੇ ਉਹਨਾਂ ਬਿਆਨਾਂ ਨਾਲ ਸਹਿਮਤ ਹੈ? ਜੇ ਸਹਿਮਤ ਹੈ, ਫਿਰ ਕਾਂਗਰਸ ਪਾਰਟੀ ਧੀਆਂ ਭੈਣਾਂ ਦਾ ਕਿੰਨਾ ਕੁ ਅਦਬ ਸਤਿਕਾਰ ਕਰਦੀ ਹੈ, ਸਪਸ਼ਟ ਹੈ। ਔਰ ਦੂਜੀ ਗੱਲ, ਇਹ ਜਾਤ ਪਾਤ ਦੀ ਗੱਲ ਕੋਈ ਸਿੱਖ ਕਰੇ ਜੀ, ਜਿਹਨੂੰ ਗੁਰੂ ਦੇ ਵੱਲੋਂ ਹੁਕਮ ਹੈ ਕਿ ਚਲੋ I agree ਕਿ ਹੀ is not ਸਿਰ ਤੇ ਦਸਤਾਰ ਸਜਾ ਲੈਣੀ ਤੇ ਉਹਨੂੰ ਸਿੱਖ ਮੈਂ ਨਹੀਂ ਮੰਨ ਸਕਦਾ, ਉਹ ਕਤਲ ਕੇਸਾਂ ਦੀ ਕਤਲ ਕਰਦੇ ਆ। ਮਗਰ ਕਿਤੇ ਨਾ ਕਿਤੇ ਮੈਂ ਸਮਝਦਾ ਕਿ ਜੇ ਜਥੇਦਾਰ ਸਾਹਿਬ ਉਹਨਾਂ ਦੇ ਉਸ ਵੇਲੇ ਵਿਆਹ ਸਮਾਗਮ ਤੇ ਗਏ ਹੋਣੇ ਤਾਂ ਕੋਈ ਅਸਰ ਇਸ ਗੱਲ ਦਾ ਪਿਆ ਹੋਣਾ। ਮਗਰ ਜਿਹੜਾ ਬੰਦਾ ਅੱਜ ਵੀ ਜਾਤ ਪਾਤ ਦੀ ਗੱਲ ਕਰੇ, ਉਹਦੀ ਸਾਰੀ ਪੋਲਿਟਿਕਸ ਹੀ ਜਾਤ ਪਾਤ ਤੇ ਹੋਵੇ, ਫਿਰ ਮੈਂ ਸਮਝਦਾ ਗੁਰੂ ਦੀ ਜੋ ਫਿਲਾਸਫੀ ਹੈ, ਗੁਰੂ ਦੀ ਜੋ ਸਿੱਖਿਆ ਹੈ, ਗੁਰੂ ਜੀ ਗੁਰੂ ਸੱਚੇ ਪਾਤਸ਼ਾਹ ਜੀ ਜੋ ਸਮੱਤ ਹੈ, ਉਸ ਤੋਂ ਤਾਂ ਕਾਂਗਰਸ ਪਾਰਟੀ ਮੀਲੋਂ ਮੀਲ ਦੂਰ ਹੈ। ਔਰ ਅਬ ਚੰਨੀ ਸਾਹਿਬ ਦੀ ਵਿਅਕਤੀਗਤ ਸੋਚ ਕੀ ਹੈ, ਇਹ ਵੀ ਸਪਸ਼ਟ ਹੈ ਕਿ ਹਲੇ ਵੀ ਇਹ ਜਾਤ ਪਾਤ ਤੋਂ ਨਹੀਂ ਉੱਭਰ ਪਾ ਰਹੇ। ਅਫਸੋਸ ਹੈ that this is not Punjab ਦੇ ਏਜੰਡਾ। Can you imagine, ਇਹ ਕਾਂਗਰਸ ਪਾਰਟੀ ਇਹ ਸ਼ੋਅ ਕਰ ਰਹੀ ਹੈ ਕਿ ਅਸੀਂ ਅਸੀਂ ਬੜਾ ਵੱਡਾ ਪਾਵਰ ਹਾਊਸ ਆ। ਤੇ ਉਹਨਾਂ ਦਾ ਕੱਲ ਦਾ ਭਾਸ਼ਣ ਜੋ ਚੰਨੀ ਸਾਹਿਬ ਨੇ ਦਿੱਤਾ, ਉਹਦੇ ਨਾਲ ਕਿਹੜੇ ਕਿਸਾਨ ਦਾ ਭਲਾ, ਕਿਹੜੇ ਮਜ਼ਦੂਰ ਦਾ ਭਲਾ, ਕਿਹੜੇ ਮੁਲਾਜ਼ਮ ਦਾ ਭਲਾ, ਕਿਹੜੇ ਨੌਜਵਾਨ ਦਾ ਭਲਾ? ਮਤਲਬ ਜਿਹੜਾ ਧੀਆਂ ਭੈਣਾਂ ਦੇ ਨਾਲ ਇਸ ਕਿਸਮ ਦੀ ਟਿੱਪਣੀ ਕਰੇ, ਮਾਨਸਿਕਤਾ ਰੱਖੇ, ਉਹ ਜਿਹਾ ਉਹ ਭਾਸ਼ਣ ਦਵੇ ਤੇ ਕਾਂਗਰਸੀ ਨਾਲ ਤਾੜੀ ਮਾਰਨ, ਤੇ ਮੈਨੂੰ ਤਾਂ ਤਰਸ ਹੀ ਆਉਂਦਾ ਉਹਨਾਂ ਸਾਰਿਆਂ ਤੇ। Thank you.